ਸਤਿ ਸ੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਬਾਈ ਜੀ ਆਪਣੀ ਵੀਡੀਓ ਨਰਮੇ ਤੇ ਆ, ਪਾਉਣੀ ਤਾਂ ਤਿੰਨ ਚਾਰ ਦਿਨ ਪਹਿਲਾਂ ਸੀਗੀ ਤੇ ਪਰ ਥੋੜੇ ਬਿਜੀ ਸੀਗੇ ਤੇ ਟਾਈਮ ਨਹੀਂ ਲੱਗਿਆ। ਨਰਮੇ ਬਾਰੇ ਗੱਲਬਾਤ ਕਰਦੇ ਆ ਅੱਜ। ਬੜੇ ਭਰਾਵਾਂ ਦੇ ਫੋਨ ਆਈ ਜਾਂਦੇ ਯਾਰ ਬਾਈ, ਨਰਮਾ ਯਾਰ ਪੱਤੇ ਸਿੱਟਦਾ ਜਾਂਦਾ, ਪੀਲਾ ਜਿਹਾ ਹੋ ਜਾਂਦਾ, ਜਿਵੇਂ ਕੋਈ ਖੇੜਾ ਬੋਲਦਾ ਖੇੜਾ ਰੋਗ ਪੈ ਗਿਆ, ਕੋਈ ਬੋਲਦਾ ਲਾਟ ਮਾਰ ਗਿਆ, ਕੋਈ ਬੋਲਦਾ ਪੱਤੇ ਸਿੱਟ ਗਿਆ, ਉਹ ਰੋਗ ਜਿਵੇਂ ਹੁਣ ਆਹ ਨਰਮੇ 'ਚ ਆਪਾਂ ਦੇਖੀ ਜਾਂਦੇ ਆ। ਆਹ ਨਰਮੇ ਦੀ ਕੰਡੀਸ਼ਨ ਦੇਖੋ, ਮਤਲਬ ਬਿਲਕੁਲ ਹੀ ਖਤਮ ਹੋ ਗਿਆ। ਜਿਹੜੇ ਟੀਂਡੇ ਪੰਜ ਪੰਜ ਸੱਤ ਸੱਤ ਲੱਗੇ ਆ, ਮੈਨੂੰ ਐਂ ਲੱਗਦਾ ਵੀ ਦੋ ਤਿੰਨ ਮਣ ਨਰਮਾ ਇਹ ਮਸਾਂ ਨਿਕਲੂਗਾ। ਇੰਨਾ ਸੋਹਣਾ ਨਰਮਾ ਸੀ ਇਹ, ਇੰਨਾ ਸੋਹਣਾ ਸੀ ਵੀ ਇਹਦੀਆਂ ਗੱਲਾਂ ਹੁੰਦੀਆਂ ਸੀ। ਤੇ ਕੁੱਲ ਮਿਲਾ ਕੇ ਜਿਹੜਾ ਨਰਮੇ ਖਤਮ ਹੋਣ ਲੱਗ ਪਏ, ਇਹਦੇ 'ਚ ਮੈਂ ਤਾਂ ਇਹ ਸਮਝਦਾ ਵੀ ਸਰਕਾਰਾਂ ਦਾ ਰੋਲ ਹੈ। ਖੇਤੀਬਾੜੀ ਮਹਿਕਮੇ ਵੱਲੋਂ ਕੋਈ ਕਿਸੇ ਨੇ ਆ ਕੇ ਨਹੀਂ ਦੱਸਿਆ ਵੀ ਗੁਲਾਬੀ ਸੁੰਡੀ ਬਾਰੇ ਆਪਾਂ ਕਿਵੇਂ ਰੋਕਥਾਮ ਕਰ ਸਕਦੇ ਹਾਂ ਗੁਲਾਬੀ ਸੁੰਡੀ ਦੀ, ਜਾਂ ਚਿੱਟੇ ਮੱਛਰ ਦੀ ਕਿਵੇਂ ਕਰ ਸਕਦੇ ਹਾਂ, ਜਾਂ ਨਰਮੇ ਦਾ ਜਿਹੜਾ ਸਭ ਤੋਂ ਵੱਡਾ ਰੋਗ ਆ ਜਿਹੜਾ ਨਰਮਾ ਪੱਤੇ ਸਿੱਟ ਜਾਂਦਾ, ਕਿਵੇਂ ਕੰਟਰੋਲ ਕਰ ਸਕਦੇ ਹਾਂ। ਤਾਂ ਬੜੇ ਭਰਾਵਾਂ ਦੇ ਫੋਨ ਆਈ ਜਾਂਦੇ ਸੀ, ਬਾਈ ਯਾਰ ਇਹ ਨਾ ਇਹਦਾ ਹੱਲ ਕੀ ਹੋਊਗਾ, ਕਿਵੇਂ ਇਹਨੂੰ ਕੰਟਰੋਲ ਕਰੀਏ। ਤਾਂ ਆਪਾਂ ਸਭ ਤੋਂ ਪਹਿਲਾਂ ਇਹ ਗੱਲ ਕਲੀਅਰ ਕਰ ਲਈਏ ਵੀ ਜਿਵੇਂ ਆਹ ਨਰਮਾ ਹੈ, ਆਹ ਪੱਤੇ ਸਿੱਟ ਗਿਆ, ਪੀਲਾ ਹੋ ਗਿਆ, ਇੱਕ ਦੋ ਦਿਨਾਂ 'ਚ ਪੱਤੇ ਸਿੱਟ ਜੂਗਾ। ਥੱਲਿਓਂ ਪਾਣੀ ਇਹਨੂੰ ਲੱਗਿਆ ਗਿੱਲਾ ਪੂਰਾ, ਪਰ ਉੱਤੋਂ ਪੱਤੇ ਸਿੱਟ ਗਿਆ ਇਹ। ਇਹਦਾ ਕੋਈ ਵੀ ਹੱਲ ਨਹੀਂ। ਤੁਹਾਨੂੰ ਭਲਾ ਕੰਪਨੀ ਵਾਲਾ ਕੋਈ ਆ ਕੇ ਆਖੀ ਜਾਂਦਾ ਵੀ ਮੇਰੀ ਹਜ਼ਾਰ ਰੁਪਈਆ ਕਿੱਲੇ ਵਾਲੀ ਸਪਰੇਅ ਕਰ ਲਾ, ਮੇਰੀ ਪੰਦਰਾਂ ਸੌ ਵਾਲੀ ਕਿੱਲੇ ਵਾਲੀ ਕਰ ਲਾ, ਤੇਰਾ ਨਰਮਾ ਸਹੀ ਹੋ ਜਾਊਗਾ। ਬਿਲਕੁਲ ਸਹੀ ਨਹੀਂ ਗਾ ਹੁੰਦਾ ਇਹ ਨਰਮਾ, ਕਿਉਂਕਿ ਮੈਨੂੰ ਜਦੋਂ ਦੀ ਮੈਂ ਸੁਰਤ ਸੰਭਲੀ ਹੈ ਉਦੋਂ ਦਾ ਹੀ ਨਰਮਾ ਬੀਜਦਾ, ਐਤਕੀ ਨਹੀਂ ਨਰਮਾ ਬੀਜਿਆ, ਮੈਂ ਬਹੁਤ ਮੱਥਾ ਮਾਰਦਾ ਰਿਹਾ, ਇਹਦਾ ਕੋਈ ਹੱਲ ਨਹੀਂ। ਜਿਵੇਂ ਨਰਮਾ ਪੱਤੇ ਸਿੱਟਣ ਲੱਗ ਪਿਆ। ਹਾਂ, ਇਹ ਜ਼ਰੂਰ ਆ ਵੀ ਨਰਮਾ ਸਹੀ ਖੜਾ ਹੋਵੇ, ਪੂਰਾ ਹਰਿਆ ਭਰਿਆ ਖੜਾ ਹੋਵੇ, ਤਾਂ ਆਪਾਂ ਜ਼ੀਰੋ ਬਵੰਜਾ ਚੌਂਤੀ ਜਾਂ ਤੇਰਾਂ ਜ਼ੀਰੋ ਪੰਤਾਲੀ ਤਾਕਤ ਵਾਲੀਆਂ ਸਪਰੇਆਂ ਕਰਕੇ ਜਾਂ ਥੱਲੇ ਮਟੀਰੀਅਲ ਵੱਧ ਪਾ ਕੇ ਨਰਮੇ ਨੂੰ ਇਸ ਬਿਮਾਰੀ ਤੋਂ ਰੋਕ ਸਕਦੇ ਹਾਂ। ਹੋਰ ਕੋਈ ਹੱਲ ਨਹੀਂ ਗਾ। ਤੁਹਾਨੂੰ ਕੋਈ ਕਵੇ ਵੀ ਮੇਰੀ ਸਪਰੇਅ ਕਰ ਹਜ਼ਾਰ ਰੁਪਏ ਕਿੱਲੇ ਵਾਲੀ, ਬਿਲਕੁਲ ਨਹੀਂ ਆਪਾਂ ਖਰਚਾ ਕਰਨਾਗਾ, ਇਹਦਾ ਕੋਈ ਹੱਲ ਨਹੀਂ ਗਾ। ਤਾਂ ਮੈਂ ਪਹਿਲਾਂ ਵੀ ਮਹੀਨਾ ਕੁ ਪਹਿਲਾਂ ਇੱਕ ਵੀਡੀਓ ਪਾਈ ਸੀਗੀ, ਉਹਦੇ 'ਚ ਮੈਂ ਦੱਸਿਆ ਸੀਗਾ ਬਾਈ ਆਪਦਾ ਨਰਮੇ ਦਾ ਹਿਸਾਬ ਕਿਤਾਬ ਲਾ ਕੇ ਖਰਚਾ ਕਰ ਲਿਓ ਜੇ, ਜਿਵੇਂ ਤੁਹਾਨੂੰ ਨਰਮਾ ਠੀਕ ਲੱਗਦਾ, ਕਿਉਂਕਿ ਨਰਮੇ ਦੀ ਫਸਲ ਤਿੰਨ ਚਾਰ ਸਾਲਾਂ ਤੋਂ ਇਹੋ ਜਿਹੀ ਹੋ ਗਈ ਵੀ ਆਪਾਂ ਘਰ ਵਾਲੀ ਪੂੰਜੀ ਵੀ ਲਾ ਦਿੰਦੇ ਹਾਂ, ਜਿਹੜੇ ਚਾਰ ਪੈਸੇ ਹੁੰਦੇ ਆ, ਤੇ ਉਦੋਂ ਬਾਅਦ ਨਰਮਾ ਕਹਿ ਦਿੰਦਾ ਵੀ ਬਸ ਮੇਰੇ ਪੱਲੇ ਤਾਂ ਹੈ ਨਹੀਂ ਕੁਛ, ਘਰ ਵਾਲੇ ਪੈਸੇ ਵੀ ਲੈ ਜਾਂਦਾ ਖਿੱਚ ਕੇ। ਨਾ ਇਹਦਾ ਰੇਟ ਹੈ, ਨਾ ਇਹ ਝਾੜ ਦਿੰਦਾ। ਉੱਪਰੋਂ ਚੋਣੀ ਵੀ ਦਸ ਬਾਰਾਂ ਰੁਪਈਏ ਮੰਗਦੇ ਆ, ਦਸ ਰੁਪਈਏ ਮੰਗਦੇ ਆ ਵੀ ਦਸ ਰੁਪਈਏ ਲਊਂਗੀ, ਪਰ ਚੋਣੀ ਮਜ਼ਦੂਰ ਕੀ ਕਰਨ। ਹੁਣ ਇਹੋ ਜਿਹੇ ਨਰਮੇ 'ਚ ਮਜ਼ਦੂਰ ਵੀ ਮਤਲਬ ਜੇ ਆਉਣਗੇ ਤਾਂ ਦਿਹਾੜੀ ਨਹੀਂ ਗੀ ਪੈਂਦੀ। ਵੀਹ ਕਿੱਲੋ ਨਰਮਾ ਹੋਇਆ ਦਸ ਦਸ ਰੁਪਈਆਂ ਦੇ ਹਿਸਾਬ ਨਾਲ ਤਾਂ ਕਿੰਨੇ ਦਾ ਹੋ ਗਿਆ, ਦੋ ਸੌ ਦਾ ਹੋਇਆ। ਮਜਬੂਰੀ ਸਾਰਿਆਂ ਦੀ ਹੈ, ਕਿਸਾਨ ਦੀ ਮਜਬੂਰੀ ਹੈ, ਉਹਨੇ ਖਰਚਾ ਬਹੁਤ ਕਰਿਆ ਹੁੰਦਾ, ਮਜ਼ਦੂਰ ਦੀ ਮਜਬੂਰੀ ਹੈ, ਉਹ ਦਿਹਾੜੀ ਉਹਦੀ ਮਰ ਜਾਂਦੀ ਹੈ, ਦਿਹਾੜੀ ਨਹੀਂ ਪੈਂਦੀ।
ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ ਇਹਦੇ ਵੱਲ, ਜੇ ਝੋਨੇ ਵਾਲੇ ਪਾਸਿਓਂ ਕਿਸਾਨਾਂ ਨੂੰ ਲੈ ਕੇ ਜਾਣਾ, ਹਟਾਉਣਾ ਵੀ ਝੋਨਾ ਘੱਟ ਲੱਗੇ, ਤਾਂ ਨਰਮੇ ਦੇ ਬੀਜ ਚੰਗੇ ਆਉਣ ਤਾਂ ਨਰਮੇ ਵਾਲੇ ਪਾਸੇ ਕਿਸਾਨ ਹੋਣਗੇ। ਜਿਵੇਂ ਨਰਮੇ ਦਾ ਹੁਣ ਰੇਟ ਦੇਖ ਲਓ, ਪਝੱਤਰ ਸੌ, ਤਿਹੱਤਰ ਸੌ ਨਰਮੇ ਦਾ ਰੇਟ। ਮੈਂ ਇਹ ਕਹਿੰਦਾ ਵੀ ਨਰਮੇ ਦਾ ਰੇਟ ਪੰਦਰਾਂ ਹਜ਼ਾਰ ਰੁਪਈਆ ਸਟਾਰਟਿੰਗ ਚਾਹੀਦੀ ਹੈ, ਜਿਹੜੇ ਹਿਸਾਬ ਨਾਲ ਇਹ 'ਤੇ ਖਰਚਾ ਹੁੰਦਾ। ਹੁਣ ਤੁਸੀਂ ਆਹ ਕਿਸਾਨ 'ਤੇ ਲਾ ਲਓ ਵੀ ਆਹ ਕਿਸਾਨ ਜਿਹੜੇ ਨਰਮੇ 'ਚ ਮੈਂ ਖੜ੍ਹਾ, ਇਹਦੇ ਕੋਲੇ ਦੋ ਕਿੱਲੇ ਜ਼ਮੀਨ ਆ, ਆਹ ਹੀ ਜਿਹਦੇ 'ਚ ਮੈਂ ਖੜ੍ਹਾ, ਅਤੇ ਪੱਲੇ ਇਹਦੇ ਕੱਖ ਨਹੀਂ ਨਰਮੇ ਦੇ। ਹੁਣ ਇਹ ਵਿਚਾਰਾ ਕੀ ਕਰੂਗਾ? ਦੂਜਾ ਜਿਹੜਾ ਨਰਮਾ ਲੋਸ ਲਾਉਂਦਾ, ਦੂਜਾ ਆਹ ਨਰਮੇ ਦੇ ਵਿੱਚ ਜੇ ਕਣਕ ਬਰਾਬਰ ਬੀਜਤੀ ਆਪਾਂ ਝੋਨੇ ਵਾਲੀ ਦੇ, ਬੇਸ਼ੱਕ ਉਹਦੇ ਬਰਾਬਰ ਬੀਜ ਦਿਓ ਝੋਨੇ ਵਾਲੀ ਕਣਕ ਤੇ ਦਸ ਮਣ ਕਣਕ ਘੱਟ ਰਹਿ ਜੂਗੀ ਇਹਦੇ ਚੋਂ। ਸਾਰੇ ਪਾਸੇ ਲੋਸ ਹੀ ਲੋਸ। ਤਾਂ ਮੈਂ ਤਾਂ ਇਹ ਕਹਿੰਦਾ ਵੀ ਅੱਗੇ ਤੋਂ ਵੀ ਮੇਰੇ ਵੀਰ, ਜੇ ਕੋਈ ਨਰਮੇ ਦੇ ਬੀਆਂ 'ਚ ਨਹੀਂ ਸੁਧਾਰ ਹੁੰਦਾ ਤਾਂ ਇਹ ਧਿਆਨ ਰੱਖੋ ਵੀ ਗੁਆਰੀ ਬੀਜ ਦਿਓ, ਮੂੰਗੀ ਬੀਜ ਦਿਓ ਜਾਂ ਵਿਹਲਾ ਰੱਖ ਲਓ। ਜੇ ਗੁਆਰੀ ਬੀਜ ਮੂੰਗੀ ਬੀਜੀ ਹੋਊਗੀ ਜਾਂ ਵਿਹਲਾ ਰੱਖਿਆ ਹੋਊਗਾ, ਉੱਥੇ ਕਣਕ ਤਾਂ ਪੰਜ ਸੱਤ ਮਣ ਦਸ ਮਣ ਵੱਧ ਹੋ ਜੂਗੀ, ਝੋਨੇ ਵਾਲੇ ਜਿੰਨੀ ਹੋ ਜੂਗੀ, ਖਰਚਾ ਤਾਂ ਆਪਣਾ ਨਾ ਹੋਊਗਾ। ਹੁਣ ਆਹ ਨਰਮਾ ਪੱਲਿਓਂ ਖਰਚਾ ਲੈ ਕੇ ਜਾਊਗਾ ਅਤੇ ਕਣਕ ਵੀ ਦਸ ਮਣ ਘੱਟ ਹੋਊਗੀ। ਦੱਸੋ ਆਪਾਂ ਕੀ ਖੱਟ ਲਿਆ? ਸਰਕਾਰਾਂ ਦਾ ਕੋਈ ਧਿਆਨ ਨਹੀਂ, ਕੋਈ ਖੇਤੀਬਾੜੀ ਅਫਸਰ ਨਹੀਂ ਆਇਆ, ਕਿਸੇ ਨੇ ਕੁਛ ਨਹੀਂ ਗਾ ਦੱਸਿਆ ਕਿ ਵੀ ਨਰਮਾ ਬਈ ਨਰਮੇ ਸੁੱਕੀ ਜਾਂਦੇ ਆ, ਪੱਤੇ ਸਿੱਟੀ ਜਾਂਦੇ ਆ, ਕੀ ਕਾਰਨ ਹੈ? ਸਾਡਾ ਏਰੀਆ ਜਿਹੜਾ ਮਲੋਟ ਏਰੀਆ, ਸਾਡੇ ਏਰੀਏ 'ਚ ਨਰਮਾ ਕਾਫੀ ਲੱਗਦਾ ਸੀ, ਹੁਣ ਆਏ ਸਾਲ ਘੱਟ ਜਾਂਦਾ, ਐਤਕੀ ਬਹੁਤ ਘਟਿਆ। ਤਾਂ ਅਗਲੇ ਸਾਲ ਮੈਨੂੰ ਨਹੀਂ ਲੱਗਦਾ ਕੋਈ ਬੀਜੂਗਾ ਜਿਵੇਂ ਆਹ ਨਰਮੇ ਦੇ ਹਾਲਾਤ ਆ। ਹੁਣ ਤੁਸੀਂ ਆਹ ਨਰਮਾ ਦੇਖੋ ਵੀ ਕੀ ਲੱਗਦਾ ਇਹ ਤੁਹਾਨੂੰ ਵੀ ਦੋ ਮਣ ਵੀ ਨਿਕਲ ਆਊਗਾ? ਤਾਂ ਇਹਦੇ ਨਾਲੋਂ ਆਪਾਂ ਨੂੰ ਇਹੀ ਫਾਇਦਾ ਵੀ ਨਰਮਾ ਵਿਹਲਾ ਰੱਖਣ 'ਚ ਫਾਇਦਾ, ਨਰਮਾ ਨਾ ਬੀਜ ਕੇ ਵਾਹਣ ਵਿਹਲਾ ਰੱਖਣ 'ਚ ਫਾਇਦਾ। ਜਿੰਨਾ ਚਿਰ ਸਰਕਾਰਾਂ ਧਿਆਨ ਨਹੀਂ ਦਿੰਦੀਆਂ ਨਰਮੇ ਦੇ ਬੀਜ ਵੱਲ, ਜਾਂ ਖੇਤੀਬਾੜੀ ਅਫਸਰ ਆ ਕੇ ਦੱਸਦੇ ਨਹੀਂ ਆਪਾਂ ਨੂੰ ਇਹਦੇ ਬਾਰੇ। ਵੈਸੇ ਤਾਂ ਜ਼ਿਮੀਂਦਾਰ ਨੂੰ ਬਹੁਤ ਨੌਲੇਜ ਹੁੰਦੀ ਹੈ, ਪਰ ਫਿਰ ਵੀ ਉਹਨਾਂ ਦੀਆਂ ਡਿਗਰੀਆਂ ਕੀਤੀਆਂ ਹੁੰਦੀਆਂ, ਕੁਛ ਨਾ ਕੁਛ ਸੁਝਾਅ ਉਹਨਾਂ ਤੋਂ ਲਏ ਜਾਣ ਤਾਂ ਆਪਣਾ ਸ਼ਾਇਦ ਕੋਈ ਨੁਕਸਾਨ ਹੋਣ ਤੋਂ ਬਚ ਗਿਆ। ਜਿਵੇਂ ਆਹ ਨੁਕਸਾਨ ਹੋ ਗਿਆ ਨਰਮੇ ਦਾ, ਪੱਕਿਆ ਪਕਾਇਆ ਨਰਮਾ ਖਤਮ ਹੋ ਗਿਆ। ਆਹ ਨਰਮਾ ਜਮਾਂ ਪੱਕਿਆ ਪਕਾਇਆ। ਹੁਣ ਇਹ ਤੋਂ ਬਾਅਦ ਇਹ 'ਤੇ ਕੀ ਕਰਨਾ ਸੀ ਨਰਮਾ? ਇਹ ਤੋਂ ਬਾਅਦ ਇਹ ਚੁਗਣਾ ਸੀ ਨਰਮਾ, ਬਿਲਕੁਲ ਖਤਮ ਹੈ। ਇੱਕ ਚੋਣੀ ਖਿੜੂਗਾ ਮੈਨੂੰ ਲੱਗਦਾ, ਮਣ ਦੋ ਮਣ ਮਸਾਂ ਲਊਗਾ, ਉਦੋਂ ਬਾਅਦ ਖਤਮ। ਕੀ ਕਰੇ ਕਿਸਾਨ, ਕਿੱਧਰ ਨੂੰ ਜਾਵੇ? ਵਿਚਾਰੇ ਕੋਲੇ ਕਿੱਲੇ ਵੀ ਦੋ ਹੀ ਆ ਇਹਦੇ ਕੋਲੇ, ਅਤੇ ਸਾਰੇ ਨਰਮੇ ਹੀ ਆਏ ਹੁੰਦੇ ਜਾਂਦੇ ਆ, ਜਿਵੇਂ ਆਹ ਹੋ ਗਏ, ਇਹ ਪੱਤੇ ਸਿੱਟਦੇ ਜਾਂਦੇ ਆ, ਪੱਤੇ ਸਿੱਟ ਕੇ ਅਤੇ ਸੁੱਕਦੇ ਜਾਂਦੇ ਆ ਬੂਟੇ। ਆ ਸਾਰਾ ਨਰਮਾ, ਸਾਰਾ ਪਲਾਟ ਦੂਰ ਤੱਕ ਧਿਆਨ ਮਾਰੋ, ਪੀਲਾ ਹੋ ਗਿਆ। ਪੀਲਾ ਹੋ ਕੇ ਪੱਤੇ ਸਿੱਟ ਜਾਂਦਾ ਅਤੇ ਸੁੱਕ ਜਾਂਦਾ, ਬਸ ਕਹਾਣੀ ਖਤਮ ਨਰਮੇ ਦੀ।
ਤਾਂ ਮੈਂ ਇਹ ਕਹਿਣਾ ਵੀ ਮੇਰੇ ਵੀਰੋ, ਨਰਮੇ ਤੇ ਕੋਈ ਖਰਚਾ ਨਾ ਕਰਿਓ। ਤੁਹਾਨੂੰ ਕੋਈ ਆ ਕੇ ਆਖੇ ਵੀ ਮੇਰਾ ਲਿਫਾਫਾ ਪਾ ਲਓ, ਆ ਹਜ਼ਾਰ ਰੁਪਈਏ ਕਿੱਲੇ ਵਾਲਾ ਆ, ਪੰਦਰਾਂ ਸੌ ਕਿੱਲੇ ਵਾਲਾ, ਤੁਹਾਡਾ ਨਰਮਾ ਸਹੀ ਹੋ ਜਾਊਗਾ, ਨਹੀਂ ਸਹੀ ਹੁੰਦਾ। ਹਾਂ, ਜੇ ਨਰਮੇ 'ਚ ਪ੍ਰਮਾਤਮਾ ਕਰੇ ਮਾੜੀ ਮੋਟੀ ਤੁਹਾਡੇ ਨਰਮੇ 'ਚ ਜਾਨ ਹੈਗੀ ਆ, ਹਰਿਆ ਭਰਿਆ ਖੜਾ, ਐਵੇਂ ਦੀ ਕੰਡੀਸ਼ਨ ਨਹੀਂ ਤੁਹਾਡੇ ਨਰਮੇ ਦੀ, ਪੂਰਾ ਹਰਾ ਭਰਾ ਨਰਮਾ ਹੈ, ਤਾਂ ਆਪਾਂ ਉਹਨੂੰ ਸਪਰੇਅ ਕਰ ਸਕਦੇ ਹਾਂ। ਤੇਰਾਂ ਜ਼ੀਰੋ ਪੰਤਾਲੀ ਕਰ ਲਓ, ਜ਼ੀਰੋ ਬਵੰਜਾ ਚੌਂਤੀ ਕਰ ਲਓ, ਥੋੜ੍ਹੀ ਘੱਟ ਡੋਜ਼ ਪਾ ਕੇ, ਕਿਲੋ ਤੋਂ ਵੀ ਘੱਟ ਡੋਜ਼ ਪਾ ਕੇ ਸੌ ਲੀਟਰ ਪਾਣੀ 'ਚ। ਡੋਜ਼ ਵੱਧ ਨਹੀਂ ਗੀ ਪਾਉਣੀ ਜ਼ੀਰੋ ਬਵੰਜਾ ਚੌਂਤੀ ਜਾਂ ਤੇਰਾਂ ਜ਼ੀਰੋ ਪੰਤਾਲੀ, ਉਹਦਾ ਕਿਲੋ ਡੋਜ਼ ਆ, ਪਰ ਆਪਾਂ ਕਿਲੋ ਤੋਂ ਵੀ ਘੱਟ ਪਾਉਣੀ ਆ, ਕਿਉਂਕਿ ਨਰਮਾ ਪਹਿਲਾਂ ਹੀ ਦਬਿਆ ਪਿਆ, ਜੇ ਆਪਾਂ ਡੋਜ਼ ਵੱਧ ਪਾਤੀ ਤਾਂ ਜਮਾਂ ਹੀ ਪੱਤੇ ਸਿੱਟ ਜੂਗਾ। ਇਹਦਾ ਹੱਲ ਇਹੀ ਹੈ, ਜੇ ਆਪਾਂ ਜੇ ਸ਼ਾਇਦ ਪਰਮਾਤਮਾ ਕਰੇ ਰੁਕ ਜੇ ਜਿਹੜਾ ਝੁਲਸ ਰੋਗ ਜਿਹਾ ਪਿਆ ਹੈ, ਪਾਣੀ ਲਾ ਦਿਓ ਹਫ਼ਤੇ ਦਸ ਦਿਨਾਂ ਤੋਂ ਤੇ ਸਪਰੇਅ ਕਰ ਦਿਓ ਤੇਰਾਂ ਜ਼ੀਰੋ ਪੰਤਾਲੀ ਜ਼ੀਰੋ ਬਵੰਜਾ ਚੌਂਤੀ ਤਾਕਤ ਵਾਲੀ। ਬਾਕੀ ਖਰਚਾ ਕਰਨ ਦੀ ਕੋਈ ਲੋੜ ਨਹੀਂ, ਤੁਹਾਨੂੰ ਕੋਈ ਕੁਛ ਵੀ ਆਖੀ ਜਾਵੇ। ਮੇਰਾ ਨੰਬਰ ਹੈ ਅਠਾਨਵੇਂ ਪੰਜ ਸੌ ਉਣਾਹਠ ਪੈਂਤੀ ਹਜ਼ਾਰ। ਜੇ ਤੁਹਾਨੂੰ ਕੋਈ ਕਵੇ ਵੀ ਮੇਰਾ ਦੋ ਹਜ਼ਾਰ, ਮੈਨੂੰ ਕੋਈ ਬੰਦਾ ਕਹਿੰਦਾ ਵੀ ਪੰਦਰਾਂ ਸੌ ਰੁਪਈਏ ਕਿੱਲੇ ਵਾਲੀ ਮੇਰੀ ਸਪਰੇਅ ਕਰ ਲਾ, ਤੇਰਾ ਨਰਮਾ ਸਹੀ ਹੋ ਜਾਊਗਾ, ਮੇਰੇ ਨਾਲ ਗੱਲ ਕਰਾ ਦਿਓ ਜੀ। ਮੇਰਾ ਮਸ ਮਤਲਬ ਇਹ ਹੁੰਦਾ ਵੀਡੀਓ ਪਾਉਣ ਦਾ ਵੀ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਮੇਰੇ ਕੋਲੇ ਇਸ ਵਾਰ ਇਸ ਵਾਰ ਨਰਮਾ ਹੈ ਨਹੀਂਗਾ, ਪਹਿਲਾ ਸਾਲ ਹੋਇਆ ਵੀ ਐਤਕੀ ਅਸੀਂ ਨਰਮਾ ਨਹੀਂ ਬੀਜਿਆਗਾ, ਕਿਉਂਕਿ ਮੈਂ ਵੀ ਅੱਕ ਕੇ ਹੀ ਛੱਡਿਆ। ਆਹ ਹਾਲਾਤ ਹੀ ਮੇਰੇ ਨਰਮੇ ਦੇ ਹੋ ਗਏ ਸੀਗੇ, ਆਏ ਸਾਲ ਹੀ ਹੋ ਜਾਂਦੇ, ਤਿੰਨ ਚਾਰ ਸਾਲ ਪੰਜ ਸਾਲ ਹੋ ਗਏ, ਨਰਮਾ ਘਾਟੇ ਦਾ ਸੌਦਾ ਹੀ ਹੈ। ਤਾਂ ਇੰਨੀ ਕੁ ਜਾਣਕਾਰੀ ਸੀ, ਇੰਨੀ ਕੁ ਵੀਡੀਓ ਸੀਗੀ। ਕਿਸੇ ਦੇ ਪਿੱਛੇ ਲੱਗ ਕੇ ਆਪਾਂ ਫਾਲਤੂ ਖਰਚਾ ਨਹੀਂ ਕਰਨਾ, ਇਹਦਾ ਕੋਈ ਹੱਲ ਨਹੀਂ। ਤਾਂ ਇਹਦਾ ਹੱਲ ਇਹੀ ਹੈ ਵੀ ਜਿਹੜੇ ਕੋਈ ਚਾਰ ਟਿੰਡੇ ਬਣੇ ਆ ਉਹ ਫੜ ਲਿਓ ਜੇ ਮੇਰੇ ਭਰਾ, ਅਤੇ ਬਾਕੀ ਭਰਾਵਾ ਐਵੇਂ ਖਰਚਾ ਕਰਨ ਦੀ ਕੋਈ ਲੋੜ ਨਹੀਂ ਕਿ ਤੁਹਾਨੂੰ ਕੋਈ ਕੁਛ ਵੀ ਆਖੀ ਜਾਵੇ। ਹਾਂ, ਜਿਹਦਾ ਨਰਮਾ ਕੋਈ ਜਾਨ 'ਚ ਖੜ੍ਹਾ, ਹਰਿਆ ਭਰਿਆ ਖੜ੍ਹਾ, ਉਹ ਜ਼ੀਰੋ ਬਵੰਜਾ ਚੌਂਤੀ ਜਾਂ ਤੇਰਾਂ ਜ਼ੀਰੋ ਪੰਤਾਲੀ ਅੱਧਾ ਪੌਣਾ ਕਿੱਲੋ ਪਾ ਕੇ ਸੌ ਲੀਟਰ ਪਾਣੀ 'ਚ ਕਰਦੇ ਰਹੋ ਅਤੇ ਹਫ਼ਤੇ ਦਸ ਦਿਨਾਂ ਤੋਂ ਪਾਣੀ ਲਾਉਂਦੇ ਰਹੋ। ਇਹਦਾ ਇਹੀ ਹੱਲ ਹੈ, ਸ਼ਾਇਦ ਰੁਕ ਜੇ, ਆਪਣੇ ਦਸ ਵੀਹ ਦਿਨ ਟੱਪ ਜਾਣ, ਉਦੋਂ ਬਾਅਦ ਨਰਮਾ ਟੀਂਡੇ ਪਕਾ ਜੇ। ਇੰਨੀ ਕੁ ਜਾਣਕਾਰੀ ਸੀ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਮੇਰੇ ਵੀਰ। ਸਤਿ ਸ੍ਰੀ ਅਕਾਲ, ਧੰਨਵਾਦ ਸਾਰਿਆਂ ਦਾ ਜੀ।